ਤੁਹਾਡੇ ਦੂਸਰੇ ਸਾਰੇ ਅਸੀਂ ਸਾਰੇ ਮੰਡਲ ਨਹੀਂ ਹੁੰਦੇ ਜੀ ਆਪਣੇ ਦਾ ਬਾਪੂ ਜੀ ਠੀਕ ਹੋ ਠੀਕ ਹੈ ਕੋਈ ਸਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਂ ਦੇਖੋ ਸੰਗਤ ਦੇ ਨਾਂ ਸਨੇਹਾ ਹਜੇ ਨਾ ਹੁੰਦੀ ਫੈਸਟੀਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਗਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਹੈ ਸਰਕਾਰ ਜਿੰਨੀ ਪਿੱਛੇ ਹੱਟੀ ਹੈ ਉਹ ਸੰਗਤ ਦੇ ਸਜਣ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਹਾਜ਼ ਮਾਰਨ ਵਰਤ ਸ਼ੁਰੂ ਕੀਤਾ ਉਹਨਾਂ ਦੀ ਹੌਸਲੇ ਸਦਕਾ ਤੇ ਜਦ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਨੂੰ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਨੂੰ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਕਰਨੀ ਉਸ ਮਰਤਨ ਬੁਨਾਈ ਦੇ ਕੋਵਾ ਹੀ ਗੁਰੂ ਕਿਰਪਾ ਕਰੇ ਆਇਨਾ ਸੋਚ ਲੂ ਵੀ ਮਿਲਦਾਂਗਾ ਅਗੀ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤੱਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤੱਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗੰਤੀ ਤੇ ਇੱਥੇ ਸੰਘਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈ ਬਾਪੂ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟ-ਘਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟ੍ਰੀਟਮੈਂਟ ਦੇ ਨਾਲ ਆ ਕਿ ਤੁਸੀਂ ਤਕੜੇ ਹੋ ਕੇ 14 ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ ਸਰਕਾਰ ਦੇ ਸਾਹਮਣੇ ਦੇਖੋ ਗੱਲ ਇਹ ਤਕੜਾ ਤਾਂ ਅਕਾਲਪੁਰ ਖੁਆਹੀ ਗਰੂਪ ਦੀ ਕਿਰਪਾ ਨਾਲ ਹੋਣਾ ਚਾਹੀਦਾ ਹੈ ਰੋਟੀ ਨਾਲ ਜਾਂ ਟ੍ਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਦੇ ਟ੍ਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀ ਸੰਗਤਾਂ ਉਹਰਾ ਪਾਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਦੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਬਾਅ ਸਦਕਾ ਉਹਨਾਂ ਦੀ ਧੱਕੇ ਨਾਲ ਉਹਨਾਂ ਨੇ ਮੇਰੇ ਕੋਲ ਹਕ ਕਰਵਾਇਆ ਹੈ ਟ੍ਰੀਟਮੈਂਟ ਹੈਗਾ ਨਹੀਂ ਟ੍ਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਜੀ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਹੈ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਪਰ। ਸਿੱਧ ਕਿਵੇਂ ਤੁਹਾਡੀ 14ਲੀ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਫਿਰ ਕਿਉਂਕਿ ਲੋਕਾਂ ਨੂੰ ੜੀ ਕਿ ਆ ਕਿ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ। ਚਲੋ ਇਹ ਵਾਣ ਕਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰਮ ਫਿਰ ਜਿਹੇ ਜਾ ਹੋਇਆ ਉਹੋ ਜੀ ਨੂੰ ਲੈ ਜਾਣਗੇ। ਠੀਕ ਠੀਕ ਹੈ ਜੀ। ਧੰਨਵਾਦ ਜੀ। ਸਾਸ ਸਾਸੇ ਕਬੱਤ।